ਫਗਵਾੜਾ ਦੇ ਨੇੜੇ ਦੀ ਕਿ ਪਿੰਡ ਡੁਮੇਲੀ ਵਿਖੇ ਪਿੰਡ ਦੀ ਇੱਕ ਕਮੇਟੀ ਵੱਲੋਂ ਟਰੈਕਟਰਾਂ ਦੀ ਰੇਸਾ ਕਰਵਾਉਣ ਦਾ ਮੁਕਾਬਲਾ ਕਰਵਾਇਆ ਜਾ ਰਿਹਾ ਸੀ ਐਸੇ ਟਰੈਕਟਰਾਂ ਦੀ ਰੇਸਾ ਦੌਰਾਨ ਉਸ ਸਮੇਂ ਇੱਕ ਵੱਡਾ ਹਾ사 ਵਾਪਰ ਗਿਆ ਜਦੋਂ ਰੇਸਾ ਦੌਰਾਨ ਇੱਕ ਟਰੈਕਟਰ ਪਲਟ ਕੇ ਹਾਸੇ ਦਾ ਸ਼ਿਕਾਰ ਹੋ ਗਿਆ ਇਸ ਹਾਸੇ ਜ ਟਰੈਕਟਰ ਚਾਲਕ ਸਮੇਤ ਕਈ ਲੋਕ ਹੋਏ ਜ਼ਖਮੀ ਇਸ ਸਾਰੇ ਮਾਮਲੇ ਦੀ ਸੂਚਨਾ ਮਿਲਨ ਅਨੁਸਾਰ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਅਤੇ ਥਾਣਾ ਰਾਵਲਪਿੰਡੀ ਦੇ ਐਸਐਚਓ ਪੁਲਿਸ ਪਾਰਟੀ ਨਾਲ ਉੱਥੇ ਪਹੁੰਚੇ ਇਸ ਸਬੰਧੀ ਜਾਣਕਾਰੀ ਦਿੰਦੇ ਆ ਡੀਐਸਪੀ ਫਗਵਾੜਾ ਜਸਪ੍ਰੀ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਚਾਰ ਵਿਅਕਤੀਆਂ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਤਿੰਨ ਟਰੈਕਟਰ ਕਬਜ਼ੇ 'ਚ ਲੈ ਲਏ ਗਏ ਹਨ। ਹਾਂ ਜੀ ਸਰ ਨਮੀਲੀ ਇਹ ਟਰੈਕਟਰਾਂ ਦੀਆਂ ਦੌੜਾਂ ਸੀਗੀਆਂ ਤੇ ਅੱਜ ਟਰੈਕਟਰਾਂ ਦੇ ਨਾਲ ਕੋਈ ਹਾਸਾ ਵੀ ਵਾਪਰ ਰਿਹਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮੌਕੇ ਤੇ ਪਹੁੰਚਿਓ? ਹਾਂ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਜਿਹੜੀ ਟਰੈਕਟਰਾਂ ਦੀ ਜਿਹੜੀਆਂ ਇਲੀਗਲ ਜਿਹੜੀਆਂ ਦੌੜਾਂ ਕਰਾਈਆਂ ਜਾ ਰਹੀਆਂ ਤੇ ਅਸੀਂ ਇੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਤਿੰਨ ਟਰੈਕਟਰ ਅਸੀਂ ਕਾਬੂ ਦੇ ਵਿੱਚ ਲਏ ਆ ਚਾਰ ਇਥੋਂ ਹੋਰ ਬੰਦਿਆਂ ਨੂੰ ਵੀ ਜਿਹੜਾ ਕਾਬੂ ਦੇ ਵਿੱਚ ਲਿਆ ਤੇ ਅਸੀਂ ਅੱਗੇ ਇਹਦੇ ਵਿੱਚ ਜਿਹੜਾ ਹੈਗਾ ਐਫ ਆਈ ਆਰ ਦਰਜ ਕਰਕੇ ਜਿਹੜੇ ਸੈਕਸ਼ਨ ਅਪਰੋਪਰੀਟ ਹੋਣਗੇ ਉਹਨਾਂ ਦੇ ਵਿੱਚ ਕਰਕੇ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ ਸਰ ਕਮੇਟੀ ਵੱਲੋਂ ਕੋਈ ਪਰਮਿਸ਼ਨ ਲਈ ਗਈ ਸੀ ਪਹਿਲਾਂ ਜੀ ਨਹੀਂ ਬਿਲਕੁਲ ਨਹੀਂ ਜੀ ਇਹ ਟੋਟਲੀ ਇਲੀਗਲ ਹੈ ਜੀ ਇਹਦੇ ਬਾਰੇ ਕੋਈ ਪਰਮਿਸ਼ਨ ਜਿਹੜੀ ਹੈਗੀ ਹੈ ਇਹਨਾਂ ਨੇ ਨਹੀਂ ਲਈ ਜੀ ਤੇ ਨਾ ਹੀ ਇਸ ਬਾਰੇ ਕਿਸੇ ਨੂੰ ਇਨਫੋਰਮ ਕੀਤਾ ਗਿਆ ਤੇ ਬੰਦੇ ਕਿੰਨੇ ਹੁਣ ਤੁਸੀਂ ਅਰੈਸਟ ਕੀਤੇ ਆ ਜੀ ਅਸੀਂ ਫਿਲਹਾਲ 4 ਬੰਦੇ ਹਿਰਾਸਤ ਚ ਲਏ ਆ ਹੋਰ ਬੰਦੇ ਆ ਨੂੰ ਫੜਨ ਲਈ ਸਾਡੀਆਂ ਟੀਮਾਂ ਜਿਹੜੀਆਂ ਇਸ ਵੇਲੇ ਫੀਲਡ 'ਚ ਕੰਮ ਕਰ ਰਹੀਆਂ ਨੇ ਜ਼ਖਮੀ ਸਰ ਕਿੰਨੇ ਕੋਈ ਨੇ ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ ਉਹਦੇ ਹਿਸਾਬ ਨਾਲ ਤੇ ਜੀ ਇਸ ਵੇਲੇ 3 ਜਿਹੜੇ ਬੱਚੇ ਨੇ ਤੇ ਉਹ ਜ਼ਖਮੀ ਨੇ ਤੇ ਉਸ ਤੋਂ ਇਲਾਵਾ ਜਿਹੜਾ ਟਰੈਕਟਰ ਚਲਾ ਰਿਹਾ ਸੀ ਡਰਾਈਵਰ ਹੈ ਜਿਸ ਨੇ ਐਕਸੀਡੈਂਟ ਕੀਤਾ ਉਹ ਆਪ ਵੀ ਖੁਦ ਵੀ ਜ਼ਖਮੀ ਹੈ ਤੇ ਇਸ ਤੋਂ ਇਲਾਵਾ 3-4 ਹੋਰ ਬੰਦੇ ਦੀ ਜ਼ਖਮੀ ਹੋਣ ਦੀ ਸਾਨੂੰ ਜਿਹੜੀ ਹੈ ਇਨਫੋਰਮੇਸ਼ਨ ਪ੍ਰਾਪਤ ਹੈ ਸਰ ਗਾਹਾਂ ਵੀ ਕੋਈ ਇਦਾਂ ਦਾ ਮੰਨ ਲਓ ਕੋਈ ਹਾਸਾ ਨਾ ਵਾਪਰੇ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਦੇਖੋ ਜੀ ਇਹ ਅਸੀਂ ਵਾਰ-ਵਾਰ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਜਿਹੜੇ ਏਵਨੀ ਟਰੈਕਟਰ ਦੀ ਦੌੜਾਂ ਜਾਂ ਬਲਦਾਂ ਦੀਆਂ ਦੌੜਾਂ ਇਹ ਜਿਹੜੀਆਂ ਕਾਫੀ ਡੇਂਜਰਸ ਸਪੋਰਟਸ ਹੈਗੀਆਂ ਜੀ ਇਹਨਾਂ ਨੂੰ ਜਿਹੜਾ ਹੈਗਾ ਕਿ ਵਰਜਾ ਵਰਜਨ ਲਈ ਅਸੀਂ ਵਕ-ਵਕ ਟਾਈਮ ਤੇ ਇਹਨਾਂ ਨਾਲ ਮੀਟਿੰਗਾਂ ਵੀ ਕਰਦੇ ਆਂ ਤੇ ਇਸ ਤੋਂ ਇਲਾਵਾ ਵੀ ਕੋਈ ਸੇ ਵੀ ਤਰ੍ਹਾਂ ਦਾ ਈਵੈਂਟ ਚਾਹੀਏ ਉਹ ਮੇਲਾ ਹੈ ਜਾਹੇ ਉੱਥੇ ਝੂਲੇ ਲੱਗਣੇ ਆ ਕੁਝ ਲੱਗਣਾ ਤੇ ਇਹਨਾਂ ਅਣਹੋਣੀਆਂ ਨੂੰ ਰੋਕਣ ਲਈ ਜਿਹੜਾ ਹੈਗਾ ਉਹਦੇ ਲਈ ਪ੍ਰੋਪਰ ਪ੍ਰੋਸੀਜਰ ਬਣਿਆ ਹੋਇਆ ਤੇ ਇਸ ਕਰਕੇ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਜੇ ਅਜਿਹਾ ਕੋਈ ਵੀ ਫੰਕਸ਼ਨ ਉਹਨਾਂ ਨੇ ਕਰਾਉਣਾ ਹੈ ਪਹਿਲ ਤੇ ਪਰਮਿਸ਼ਨ ਲੈਣ ਤੇ ਜਿਹੜੀਆਂ ਚੀਜ਼ਾਂ ਸਰਕਾਰ ਨੇ ਇਲੀਗਲ ਕੋਸ਼ਿਸ਼ ਕੀਤੀਆਂ ਉਹ ਨਾ ਤੇ ਆਰਗੇਨਾਈਜ਼ਰ ਵੱਲੋਂ ਆਰਗੇਨਾਈਜ਼ ਕਰਾਈਆਂ ਜਾਣ ਤੇ ਲਾਹ ਹੀ ਲੋਕਾਂ ਵੱਲੋਂ ਇਸ ਨੂੰ ਸਪੋਰਟ ਕੀਤੀ ਜਾਵੇ ਤੇ ਹੁਣ ਤੁਹਾਡੇ ਕੋਲ ਕੋਈ ਕਮੇਟੀ ਮੈਂਬਰ ਆਇਆ ਜੀ ਨਹੀਂ ਇਸ ਵੇਲੇ ਸਾਰੇ ਕਮੇਟੀ ਮੈਂਬਰ ਜੋ ਮੈਨੂੰ ਪਤਾ ਲੱਗਾ ਕਿ ਉਹ ਇਸ ਵੇਲੇ ਇੱਥੋਂ ਫਰਾਰ ਨੇ ਜੀ ਤੇ ਜਿਨ੍ਹਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜਿਹੜਾ ਹੈਗਾ ਸਲਾਮ ਕਮਿਸ਼ਨਰ ਸਾਹਿਬ। ਥੈਂਕ ਯੂ ਜੀ। ਹਾਂ ਜੀ ਮਰਦ ਕੀ ਨਾਮ ਤੁਹਾਡਾ ਹੈ? ਮੈਂ ਨੰਨਾ ਗੁਰਪ੍ਰੀਤ ਆ ਜੀ। ਗੁਰਪ੍ਰੀਤ ਜੀ ਕੀ ਕਿਹੜੀ ਅਗਰੈਂਪਲ ਹੈ? ਮੇਰਾ ਪਿੰਡ ਮੁੰਨਾ ਹੈ ਜੀ। ਕਿਹੜੀ? ਮੁੰਨਾ ਪਿੰਡ ਆ ਜੀ। ਮੁੰਨਾ ਪਿੰਡ। ਕੀ ਮਾਮਲਾ ਆ ਭਾਈ ਜਿਹੜਾ ਹਸਾ ਹੋਇਆ ਇੱਕ? ਮਾਮਲਾ ਸਰ ਅਸੀਂ ਜਿੱਦਾਂ ਟਰੈਕਟਰ ਤੇ ਬੈਠੇ ਸੀਗੇ ਮਗਰ ਅਸੀਂ ਉਧਰੋਂ ਟਰੈਕਟਰ ਕਾਫੀ ਦੌੜ ਕੇ ਦੌੜਾਉਂਦੇ ਸੀਗੇ। ਉਹ ਸ਼ਾਇਦ ਓਵਰਕਨ ਓਵਰ ਕੰਟਰੋਲ ਹੋ ਗਿਆ ਤਾਂ ਫਿਰ ਸਾਬ ਨਹੀਂ ਹੋਇਆ। ਹੂੰ ਹੂੰ। ਉਸੇ ਜਿੱਥੇ ਅਸੀਂ ਟਰੈਕਟਰ ਤੇ ਬੈਠੇ ਉੱਥੇ ਅੱਗੇ ਵਿੱਚ ਬੱਚਾ ਮਰ ਗਿਆ। ਮੈਂ ਤੁਸੀਂ ਟਰੈਕਟਰ ਤੇ ਬੈਠੇ ਸੀ ਮੈਂ ਟਰੈਕਟਰ ਤੇ ਬੈਠਾ ਕਿੰਨੇ ਟਰੈਕਟਰ ਘੁਮਾਤਾ ਬੜੀ ਜ਼ੋਰ ਨਾਲ ਲੱਗਾ ਹਾਂਜੀ ਮੈਂ ਇਧਰੋਂ ਦੇਖਿਆ ਸੀਗਾ ਜੀ ਅੱਛਾ ਜੀ ਕਿੰਨੇ ਲੋਕ ਸੀ ਟਰੈਕਟਰ ਤੇ ਤੁਸੀਂ ਬੈਠੇ ਔਰ ਦੱਸ ਕੇ ਜਾਣੇ ਹੁੰਨੇ ਹੈ ਅੱਛਾ ਜੀ ਸਾਲਿਆਂ ਦੇ ਲੱਗੀਆਂ ਸੱਟਾਂ ਜੀ ਸਾਰਿਆਂ ਸੱਟਾਂ ਲੱਗੀਆਂ ਹਾਂਜੀ ਕਿਹੜੀ ਜਗ੍ਹਾ ਇਹ ਟਰੈਕਟਰ ਮੇਲਾ ਚੱਲਦਾ ਹੈ ਇਹ ਟਰ ਮੇਲੀ ਚੱਲਦਾ ਸੀ ਢ ਮੇਲੀ ਚੱਲਦਾ ਸੀ ਹਾਂਜੀ ਤੁਸੀਂ ਹੋਰ ਕਿੰਨੇ ਜਣੇ ਸੱਟਾਂ ਲੱਗੀਆਂ ਮੌਕੇ ਤੇ ਅ ਮੈਂ ਕਿਹਦੇ ਸਰ ਹੱਲੇ ਤਾਂ ਫਿਲਹਾਲ ਤਾਂ ਸਾਨੂੰ ਚਾਰ ਪੰਜ ਗਿਆਨਿਆਂ ਤੋਂ ਪਤਾ ਲੱਗਾ ਜੀ ਹੂੰ ਹੂੰ ਬਾਕੀ ਤਾਂ ਪਤਾ ਨਹੀਂ ਕਿ ਸਰ ਉੱਥੇ ਉੱਥੇ ਕਿੰਨੀ ਕਿ ਇੰਟਰੈਕਟਾਂ ਦੀ ਤੋੜਾਂ ਲੱਗੀਆਂ ਹੋਈਆਂ ਸੀ ਇੱਥੇ ਬ੍ਰਦਰ ਪਤਾ ਕੁਛ ਸਰ ਮੈਂ ਇੱਥੇ ਜਾਣ ਤੋਂ ਤਾਂ ਇੱਕ ਦੋ ਕਿ ਹੋਈਆਂ ਜੀ ਮੈਂ 6 ਕਿ ਤਿੰਨ ਗਿਆ ਸੀ ਹੂੰ ਹੂੰ ਹਾਂ ਜੀ ਕਿ ਇਹਦੇ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਨਾਲ ਕੋਲ ਪਤਾ ਕੁਛ ਇਸ ਮਾਮਲੇ ਦੇ ਸਵਾਰੇ ਨੂੰ ਨਹੀਂ ਪਤਾ ਜੀ ਬਾਕੀ ਜਿਲੇ ਤੋਂ ਸਟਾਣ ਲੱਗੀਆਂ ਉਹਨਾਂ ਦੇ ਠੀਕ ਹੈ ਉਹ ਨਹੀਂ ਸਰ ਇੱਕ ਤਾਂ ਕਾਫੀ ਸੀਰੀਅਸ ਹੈਗਾ ਮੰਗਾ ਇੱਕ ਦੀ ਸ਼ਾਇਦ ਦੋ ਇੱਕ ਹੋਰ ਛੋਟਾ ਮੁੰਡਾ ਸੀ ਉਹਦਾ ਪਤਾ ਨਹੀਂ ਲੱਗਾ ਅੱਗੇ ਕੀ ਚੱਲੇ ਸੀ ਅੱਛਾ ਬਾਕੀ ਇੱਕ ਮੁੰਡੇ ਦੇ ਸ਼ਾਇਦ ਗਲਤੇ ਲੱਗੀ ਹੈਗੀ ਹਾਂਜੀ ਤੇ ਤੁਹਾਨੂੰ ਕੌਣ ਲੈ ਕੇ ਇੱਥੇ ਮੈਂ ਆਸੀ ਸੀ ਕਿ ਜਦੋਂ ਭਾਜੀ ਹੁਣੇ ਮੇਰੇ ਨਾਲ ਹੀ ਬੈਠੇ ਸੀ ਉਹ ਲੈ ਕੇ ਆਈ ਮਤਲਬ ਅਨਬੈਲੈਂਸ ਹੋ ਗਿਆ ਲੱਗਦਾ ਟਰੈਕਟਰ ਜਿਹੜਾ 99 ਬੈਲੈਂਸ ਹੋ ਗਿਆ ਜੀ ਕਿੰਨੇ ਸੀ ਦੌੜ ਉਹ ਸਪੀਡ ਦੇ ਵਿੱਚ ਉਹ ਟਰੈਕਟਰ ਮਤਲਬ ਲੱਗਦਾ 116 120 ਦੇ ਲੱਗੀ ਸਕਦੀ ਹੈ ਮਤਲਬ ਕਿੰਨੇ ਹੋ ਟਰੈਕਟਰ ਕਿੰਨੇ ਸੀ ਵਿੱਚ ਦੋ ਜਾਣੇ ਸੀਗੇ ਜੀ ਦੋਨਾਂ ਦੇ ਦੋ ਟਰੈਕਟਰ ਸੀ ਕਿ ਕੀ ਕਹਿਣਾ ਚਾਹੁੰਦੇ ਬ੍ਰਦਰ ਤੁਸੀਂ ਜਿੱਦਾਂ ਤੁਹਾਡੇ ਸੱਟ ਲੱਗੀ ਆ ਹਾਂਜੀ ਕੀ ਕਹਿਣਾ ਚਾਹਦੇ ਬਿਦਾਂ ਟਰੈਕਟਰ ਮੇਰੇ ਲਈ ਹੋਣੇ ਚਾਹੀਦੇ ਜਾਂ ਨਹੀਂ ਹੋਣੇ ਚਾਹੀਦੇ ਨਹੀਂ ਸਰ ਜੇ ਕਰਾਉਣੇ ਚਾਹਦੇ ਪੂਰੀ ਸੇਫਟੀ ਨਾਲ ਕਰਾਉਣੇ ਚਾਹੀਦੇ ਆ ਜੀ ਜਦੋਂ ਕੋਈ ਸੇਫਟੀ ਨਹੀਂ ਸੀਗੀ ਸੇਫਟੀ ਨਹੀਂ ਸੀਗੀ ਕੋਟੇ ਕੀ ਨਾਮ ਜਰਾ ਰਤਨ ਸਿੰਘ ਰਤਨ ਸਿੰਘ ਜੀ ਕਿੱਥੇ ਰਹਿੰਦੇ ਹੋ ਰਹਿਣਾ ਜੱਟਾ ਕੀ ਮਾਮਲਾ ਕੀ ਹੋਈ ਇਹ ਤੁਸੀ ਤੁਹਾਡੇ ਸੱਟ ਲੱਗੀਆਂ ਸਾਰਾ ਜੀ ਅਸੀਂ ਉੱਥੇ ਸਾਈਡ ਤੇ ਖੜੇ ਸੀ ਮੈਂ ਤੇ ਮੇਰਾ ਫਰੈਂਡ ਉੱਤੇ ਅੰਦਰ ਦਾਵਲ ਹੈ ਤੇ ਇਹ ਸਾਹਮਣੇ ਟਰੈਕਟਰ ਆਉਂਦਾ ਸੀਗਾ ਨਾ ਤਾਂ ਉਹਨੂੰ ਬੈਲੈਂਸ ਹੋ ਗਿਆ ਮਤਲਬ ਜੰਪ ਹੋ ਗਿਆ ਸੀਗਾ ਨਾ ਤਾਂ ਟਾਇਰ ਮਿੱਟੀ ਜੀ ਪਤਾ ਨਹੀਂ ਕੀ ਹੋਇਆ ਚਾਣ ਕੇ ਸਾਡੇ ਬਹੁਤ ਤੇਜ਼ ਸੀਗਾ ਸਾਡੇ ਵਿੱਚ ਆ ਕੇ ਵੱਜਾ ਮੈਂ ਕਿ ਉਹਨਾਂ ਨੂੰ ਬਚਾਉਂਦਾ ਬਚਾਉਂਦਾ ਉਹ ਮੁੰਡੇ ਤਾਂ ਜ਼ਿਆਦਾ ਹੀ ਲੱਗੀ ਸੱਟ ਉਹਦੇ ਤੇ ਟਾਇਰ ਟਾਇਰ ਛੱਡ ਗਿਆ ਸੀ ਪੈਰ ਤੇ ਕਿੰਨੇ ਲੋਕ ਜਖਮੀ ਹੋਏ ਹੈ ਵਿੱਚ ਪਤਾ ਕੁਝ ਹਾਂ ਜੀ ਕਿੱਥੇ ਨਿਕਾਇਆ ਮੁੰਡਾ ਸੀਗਾ ਤੇ ਗੁਜਰਾ ਸੀਗਾ ਤੇ ਕੰਨ ਚ ਫੋਨ ਨਿਕਨ ਆਇਆ ਸੀਗਾ ਫੇ ਤੋਂ ਤੋਂ ਨੂੰ ਕੋਣ ਲੈ ਕੇ ਜੀ ਮੈਂ ਜਿੱਤੇ ਬੱਸ ਤੇ ਆ ਗਿਆ ਸੀਗਾ ਮੇਰਾ ਫਰੈਂਡ ਸੀਗਾ ਨੇ ਫੋਨ ਕੀਤਾ ਸੀਗਾ ਮੂੰ ਹਾਂ ਜੀ ਵੀ ਆ ਗਿਆ ਸੀਗਾ ਸੀ ਕਿਹੜੀ ਪਿੰਡ ਤੋਂ ਆੜ ਹੋਈਏ ਬ੍ਰਦਰ ਇਹ ਡਮੇ ਨੀ ਤੁਹਾਡੀ ਜਿਹੜੀ ਨਾਲ ਬ੍ਰਦਰ ਉਸ ਜਿਹੜਾ ਨਾਲ ਲੈ ਕੇ ਉਹਦਾ ਕੀ ਨਾਮ ਹੈ ਅਮਿਤ ਉਹਦੀ ਵੀ ਲੱਗੀਆਂ ਸਟਾਂ ਹਾਂ ਜੀ ਇਹਦੇ ਜ਼ਿਆਦਾ ਲੱਗੀਆਂ